ਇੱਕ ਨੌਜਵਾਨ ਦੇ ਵੱਲੋਂ ਨਵਾਂ ਦੇਸ਼ ਬਣਾਇਆ ਗਿਆ ਹੈ ਅਤੇ ਇਸ ਨੌਜਵਾਨ ਦੀ ਉਮਰ ਮਹਿਜ ਵੀਹ ਸਾਲਾਂ ਦੀ ਹੈ। ਇਸ ਨੌਜਵਾਨ ਦੇ ਵੱਲੋਂ ਆਪਣੇ ਆਪ ਨੂੰ ਇਸ ਦੇਸ਼ ਦਾ ਰਾਸ਼ਟਰਪਤੀ ਐਲਾਨ ਦਿੱਤਾ ਗਿਆ ਹੈ ਅਤੇ ਉਸ ਦੇ ਵੱਲੋਂ ਇਸ ਦੇਸ਼ ਦਾ ਝੰਡਾ ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਪਾਸਪੋਰਟ ਵੀ ਜਾਰੀ ਕਰ ਦਿੱਤੇ ਗਏ ਨੇ। ਚਾਰ ਸੌ ਨਾਗਰਿਕਾਂ ਨੂੰ ਨਾਗਰਿਕਤਾ ਵੀ ਦਿੱਤੀ ਗਈ ਹੈ। ਜਾਣਕਾਰੀ ਅਨੁਸਾਰ ਇਸ ਨੌਜਵਾਨ ਦਾ ਨਾਂ ਡੈਨੀਅਲ ਜੈਕਸਨ ਹੈ। ਡੈਨੀਅਲ ਜੈਕਸਨ ਨੇ ਇੱਕ ਸੁਪਨਾ ਦੇਖਿਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਅਤੇ ਵੀਹ ਸਾਲਾਂ ਦੀ ਉਮਰ ਦੇ ਵਿੱਚ ਉਸਨੇ ਇਹ ਸੁਪਨਾ ਪੂਰਾ ਕਰ ਲਿਆ ਹੈ। ਆਓ ਜਾਣਦੇ ਹਾਂ ਇਸ ਵਿਲੱਖਣ ਦੇਸ਼ ਦੀ ਪੂਰੀ ਕਹਾਣੀ, ਜਿਸ ਦੀ ਚਰਚਾ ਅੱਜ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ। ਇਹ ਵਿਲੱਖਣ ਦੇਸ਼ ਯੂਰਪ ਦੇ ਦੋ ਦੇਸ਼ਾਂ ਕ੍ਰੋਏਸ਼ੀਆ ਅਤੇ ਸਰਬੀਆ ਵਿਚਕਾਰ ਇੱਕ ਵਿਵਾਦਤ ਜ਼ਮੀਨ ਤੇ ਸਥਿਤ ਹੈ। ਇਸ ਜਗ੍ਹਾ ਨੂੰ ਪਾਕੇਟ ਥ੍ਰੀ ਕਿਹਾ ਜਾਂਦਾ ਹੈ, ਜਿੱਥੇ ਦੋਵਾਂ ਦੇਸ਼ਾਂ ਦਾ ਕੋਈ ਅਧਿਕਾਰਤ ਦਾਅਵਾ ਨਹੀਂ ਹੈ। ਇਸ ਖਾਲੀ ਇੱਕ ਸੌ ਪੱਚੀ ਏਕੜ ਜ਼ਮੀਨ ਤੇ ਡੈਨੀਅਲ ਨੇ ਆਪਣੇ ਦੇਸ਼ ਦੀ ਨੀਂਹ ਰੱਖੀ ਅਤੇ ਆਪਣੇ ਆਪ ਨੂੰ ਰਾਸ਼ਟਰਪਤੀ ਐਲਾਨ ਦਿੱਤਾ ਹੈ। ਚੌਦਾਂ ਸਾਲ ਦੀ ਉਮਰ ਦੇ ਵਿੱਚ ਉਸਨੇ ਇਹ ਸੁਪਨਾ ਦੇਖਿਆ ਸੀ। ਡੈਨੀਅਲ ਨੇ ਕਿਹਾ ਕਿ ਵਰਡਿਸ ਦਾ ਸੁਪਨਾ ਉਸ ਨੂੰ ਉਦੋਂ ਆਇਆ ਜਦੋਂ ਉਹ ਸਿਰਫ ਚੌਦਾਂ ਸਾਲਾਂ ਦਾ ਸੀ। ਇਸ ਦੀ ਸ਼ੁਰੂਆਤ ਦੋਸਤਾਂ ਦੇ ਨਾਲ ਇੱਕ ਮਜ਼ੇਦਾਰ ਪ੍ਰਯੋਗ ਦੇ ਤੌਰ ਤੇ ਹੋਈ ਸੀ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਉਸਨੇ ਰਸਮੀ ਤੌਰ ਤੇ ਤੀਹ ਮਈ ਨੂੰ ਵਰਡਿਸ ਦੀ ਆਜ਼ਾਦੀ ਦਾ ਐਲਾਨ ਕੀਤਾ। ਹੁਣ ਇਸ ਸੂਖਮ ਰਾਸ਼ਟਰ ਦੀ ਆਪਣੀ ਸਰਕਾਰ, ਝੰਡਾ, ਮੁਦਰਾ ਅਤੇ ਲਗਭਗ ਚਾਰ ਸੌ ਨਾਗਰਿਕ ਹਨ। ਪਾਸਪੋਰਟ ਵੀ ਜਾਰੀ ਕੀਤਾ ਗਿਆ, ਪਰ ਚੇਤਾਵਨੀਆਂ ਦੇ ਨਾਲ। ਵਰਡਿਸ ਆਪਣੇ ਨਾਗਰਿਕਾਂ ਨੂੰ ਪਾਸਪੋਰਟ ਵੀ ਜਾਰੀ ਕਰਦਾ ਹੈ। ਡੈਨੀਅਲ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਹਨਾਂ ਦੀ ਵਰਤੋਂ ਅੰਤਰਰਾਸ਼ਟਰੀ ਯਾਤਰਾ ਦੇ ਲਈ ਨਹੀਂ ਕੀਤੀ ਜਾਣੀ ਚਾਹੀਦੀ। ਇਸ ਦੇ ਬਾਵਜੂਦ ਕੁਝ ਲੋਕਾਂ ਨੇ ਉਹਨਾਂ ਦੀ ਵਰਤੋਂ ਸਰਹੱਦਾਂ ਪਾਰ ਕਰਨ ਦੇ ਲਈ ਕੀਤੀ ਹੈ। ਵਰਡਿਸ ਦਾ ਬਹੁਤਾ ਹਿੱਸਾ ਸੰਘਣੇ ਜੰਗਲਾਂ ਦੇ ਨਾਲ ਢਕਿਆ ਹੋਇਆ ਹੈ ਅਤੇ ਕਿਸ਼ਤੀ ਰਾਹੀਂ ਪਹੁੰਚ ਕੀਤੀ ਜਾ ਸਕਦੀ ਹੈ। ਸਭ ਤੋਂ ਨੇੜਲਾ ਵੱਡਾ ਸ਼ਹਿਰ ਨਦੀ ਦੇ ਪਾਰ ਕ੍ਰੋਏਸ਼ੀਆ ਦਾ ਓਸੀਜੇਕ ਹੈ। ਸਰਕਾਰੀ ਭਾਸ਼ਾਵਾਂ ਅੰਗਰੇਜ਼ੀ, ਕ੍ਰੋਏਸ਼ੀਅਨ ਅਤੇ ਸਰਬੀਅਨ ਹਨ, ਜਦਕਿ ਮੁਦਰਾ ਯੂਰੋ ਹੈ। ਜਦੋਂ ਜੈਕਸਨ ਦਾ ਸੁਪਨਾ ਹੌਲੀ-ਹੌਲੀ ਆਕਾਰ ਲੈ ਰਿਹਾ ਸੀ, ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਉਸ ਨੂੰ ਇੱਕ ਵੱਡਾ ਝਟਕਾ ਲੱਗਾ। ਕ੍ਰੋਏਸ਼ੀਅਨ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਦੇਸ਼ ਤੋਂ ਕੱਢ ਦਿੱਤਾ ਅਤੇ ਭਵਿੱਖ ਦੇ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ। ਜੈਕਸਨ ਦਾ ਕਹਿਣਾ ਹੈ ਕਿ ਸਾਨੂੰ ਦੱਸਿਆ ਗਿਆ ਕਿ ਅਸੀਂ ਮਾਤ ਭੂਮੀ ਦੇ ਲਈ ਖਤਰਾ ਹਾਂ, ਪਰ ਕੋਈ ਠੋਸ ਕਾਰਨ ਨਹੀਂ ਦੱਸੇ ਗਏ। ਚਾਰ ਦੋਸਤਾਂ ਦੇ ਨਾਲ ਸ਼ੁਰੂ ਹੋਇਆ ਇਹ ਸਫ਼ਰ ਹੁਣ ਚਾਰ ਸੌ ਨਾਗਰਿਕਾਂ ਤੱਕ ਪਹੁੰਚ ਗਿਆ ਹੈ ਅਤੇ ਹਜ਼ਾਰਾਂ ਲੋਕਾਂ ਨੇ ਇੱਥੇ ਵਸਣ ਦੀ ਇੱਛਾ ਪ੍ਰਗਟ ਕੀਤੀ ਹੈ। ਨਾਗਰਿਕਤਾ ਦੇ ਲਈ ਜੈਕਸਨ ਅਤੇ ਉਸ ਦੀ ਟੀਮ ਤਜਰਬੇ ਅਤੇ ਹੁਨਰਾਂ ਨੂੰ ਤਰਜੀਹ ਦਿੰਦੀ ਹੈ, ਜਿਵੇਂ ਕਿ ਦਵਾਈ, ਸੁਰੱਖਿਆ ਜਾਂ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਪੇਸ਼ੇਵਰ। ਇੱਕ ਜੰਗਲ, ਇੱਕ ਸੁਪਨਾ ਅਤੇ ਇੱਕ ਦੇਸ਼। ਡੈਨੀਅਲ ਜੈਕਸਨ ਦਾ ਵਿਲੱਖਣ ਪ੍ਰਯੋਗ ਨਾ ਸਿਰਫ ਦਲੇਰਾਨਾ ਹੈ, ਸਗੋਂ ਦੁਨੀਆ ਨੂੰ ਇਹ ਵੀ ਦਰਸਾਉਂਦਾ ਹੈ ਕਿ ਇੱਕ ਵਿਚਾਰ ਜਦੋਂ ਜਨੂੰਨ ਅਤੇ ਸਖਤ ਮਿਹਨਤ ਦੇ ਨਾਲ ਜੋੜਿਆ ਜਾਂਦਾ ਹੈ ਤਾਂ ਅਸੰਭਵ ਨੂੰ ਸੰਭਵ ਬਣਾ ਸਕਦਾ ਹੈ। ਵਰਡਿਸ ਭਾਵੇਂ ਅਜੇ ਇੱਕ ਮਾਨਤਾ ਪ੍ਰਾਪਤ ਰਾਸ਼ਟਰ ਨਹੀਂ ਹੈ, ਪਰ ਇਹ ਯਕੀਨੀ ਤੌਰ ਤੇ ਆਜ਼ਾਦੀ ਦਾ ਇੱਕ ਨਵਾਂ ਅਰਥ ਪੈਦਾ ਕਰ ਰਿਹਾ ਹੈ। News desk report, live Punjabi T V.